ਕਿਸਾਨਾਂ ਵੱਲੋਂ ਸਮਾਣਾ ਸ਼ਹਿਰ 'ਚ ਟਰੈਕਟਰ ਪਰੇਡ ਕੱਢੀ ਗਈ। ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਕਿਸਾਨਾਂ ਦੀ ਮੰਗਾਂ ਸੀ, ਉਹ ਮੰਗਾਂ ਨਹੀਂ ਪੂਰੀਆਂ ਕੀਤੀਆਂ ਗਈਆਂ। ਇਸ ਕਰਕੇ ਸਰਕਾਰ ਨੂੰ ਸੁਚੇਤ ਕੀਤਾ ਗਿਆ ਹੈ ਕਿ ਜੇ ਇਹ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸੰਘਰਸ਼ ਕਿਸਾਨਾਂ ਵੱਲੋਂ ਤਿੱਖਾ ਕੀਤਾ ਜਾਣਾ ਹੈ। ਪੰਜਾਬ ਦੇ ਹਰ ਸ਼ਹਿਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇਹ ਪਰੇਡਾਂ ਕੱਢੀ ਗਈਆਂ ਹੈ। ਟਰੈਕਟਰ ਮਾਰਚ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਕਿਸਾਨ ਸ਼ਾਮਿਲ ਹੋਏ ਹੈ। ਸਮਾਣਾ ਇਲਾਕੇ ਦੇ ਕਿਸਾਨਾਂ ਨੇ ਇੱਕ ਗੱਲ ਕਹੀ ਕਿ ਕੇਂਦਰ ਸਰਕਾਰ ਜਿਹੜੀ ਕਿਸਾਨਾਂ ਦੀ ਮੰਗ ਹੈ, ਉਹਨੂੰ ਤੁਰੰਤ ਪੂਰਾ ਕਰੇ।
ਇਹ ਅਸੀਂ ਛੱਬੀ ਪਰੇਡ, ਜਿਵੇਂ ਪਹਿਲਾਂ ਕਿਸਾਨਾਂ ਦੀ ਪਰੇਡ ਹੋਈ ਸੀ, ਉਸੇ ਤਰ੍ਹਾਂ ਹੀ ਹੈਗੀ ਹੈ, ਕਿਉਂਕਿ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ, ਜਿਹੜੀਆਂ ਮੰਗਾਂ ਅਜੇ ਤੱਕ ਕਿਸਾਨਾਂ ਦੀਆਂ ਪੂਰੀਆਂ ਨਹੀਂ ਹੋਈਆਂ ਹੈਗੀਆਂ। ਅਸੀਂ ਦੁਬਾਰਾ ਤੋਂ ਫਿਰ ਆਪਣਾ ਕਿਸਾਨ ਅੰਦੋਲਨ ਸ਼ੁਰੂ ਕਰਨ ਜਾ ਰਹੇ ਹਾਂ।
ਇਹ ਕਿਹੜੀ ਕਿਹੜੀ ਉਹ ਆ ਜੀ ਉਹਨਾਂ ਨਾਲ?
ਇਹ ਸਾਰੇ ਬੱਤੀ ਜਥੇਬੰਦੀਆਂ ਨੇ ਜੀ, ਸੰਯੁਕਤ ਕਿਸਾਨ ਮੋਰਚੇ ਦਾ ਹੀ ਸੱਦਾ ਹੈਗਾ ਇਹ।
ਇਹ ਅੱਜ ਸਾਰੇ ਸ਼ਹਿਰ 'ਚ ਮਾਰਚ ਆ?
ਨਹੀਂ ਨਹੀਂ, ਇਹ ਇਹ ਸਾਰੇ ਦੇਸ਼ ਦੇ ਵਿੱਚ ਮਾਰਚ ਹੈਗਾ ਜੀ, ਜਿੱਥੇ ਵੀ ਇਹ ਅਸੀਂ ਆਪਣੇ ਸਮਾਣਾ ਬਲਾਕ ਦਾ ਕਰ ਰਹੇ ਹਾਂ।
ਅੱਛਾ।
ਜੇ ਸਾਡੇ ਦਿੱਲੀ ਵਾਲੇ ਕੰਮ ਸਾਰੇ ਉਹਨਾਂ ਨੇ ਪੂਰੇ ਕਰਨ ਤੇ ਬਹਿ ਉਹ ਪੂਰੇ ਨਹੀਂ ਹੋਏ। ਐਮਸੀ ਨੂੰ ਦਿੱਤੀ, ਫਿਰ ਸਾਰੇ ਜਾਣੀ ਕਿ ਉਹ ਮੁੱਕਰ ਗਏ ਮੋਦੀ। ਹੁਣ ਅਸੀਂ ਇਹਨੂੰ ਦਿਖਾਵਾਂਗੇ ਝੱਟ ਵੀ ਕਿਵੇਂ ਜਾਣੀ ਕਿ ਮੁੱਕੀ ਦਾ।
ਅੱਜ ਇਹ ਸੰਯੁਕਤ ਮੋਰਚੇ ਦੀ ਕਾਲ ਤੇ ਪੂਰੇ ਦੇਸ਼ ਭਰ ਵਿੱਚ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ ਤੇ ਪੰਜਾਬ ਭਰ ਚ ਤੀਹ ਤੀਹ ਕਿਲੋਮੀਟਰ ਦੇ ਵਕਫੇ ਦੇ ਕਿਸਾਨ ਜਥੇਬੰਦੀਆਂ ਟਰੈਕਟਰ ਪਰੇਡ ਕੱਢ ਰਹੇ ਨੇ ਗਣਤੰਤਰ ਦਿਵਸ ਤੇ। ਇਹ ਮੋਦੀ ਸਰਤਾ- ਸਰਕਾਰ ਨੂੰ ਚੇਤਾਵਨੀ ਹੈ। ਅੱਜ ਅਸੀਂ ਟ੍ਰਾਇਲ ਦੇ ਰਹੇ ਹਾਂ। ਆਉਣ ਵਾਲੀ ਸੋਲਾਂ ਫਰਵਰੀ ਨੂੰ ਪੰਜਾਬ, ਭਾਰਤ, ਪੂਰਾ ਪੇਂਡੂ ਭਾਰਤ ਬੰਦ ਰਹੇਗਾ। ਯੂਟੀਸੀ ਜਿਹੜੀਆਂ ਟ੍ਰੇਡ ਯੂਨੀਅਨਾਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਸ ਦਿਨ ਸੋਲਾਂ ਫਰਵਰੀ ਨੂੰ ਅਸੀਂ ਬੰਦ ਕਰ ਰਹੇ ਹਾਂ, ਕਿਉਂਕਿ ਜਿਹੜਾ ਮੋਦੀ ਸੀ, ਮੋਦੀ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹਰ ਗੱਲ 'ਚ। ਜਦੋਂ ਜਦੋਂ ਇਹਨੇ ਚੌ- ਦੋ ਹਜ਼ਾਰ ਚੌਦਾਂ 'ਚ ਇਹ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ, ਸਵਾਮੀਨਾਥਨ ਦੀ ਰਿਪੋਰਟ ਅਸੀਂ ਪੇਸ਼ ਕਰਾਂਗੇ। ਉਹ ਸਵਾਮੀਨਾਥਨ ਦੀ ਰਿਪੋਰਟ ਨਹੀਂ ਪੇਸ਼ ਕੀਤੀ। ਇਸ ਨੇ ਨਾ ਜਿਹੜੀਆਂ ਸਾਡੀਆਂ ਐਮਐਸਪੀ ਦੇ ਸਾਡੇ ਨਾਲ ਕਮੇਟੀ ਬਣਾਉਣ ਦੀ, ਉਹ ਤੋਂ ਵੀ ਮੁੱਕਰਿਆ, ਭੱਜਿਆ ਹੈ। ਇਸ ਲਈ ਅਸੀਂ ਹੁਣ ਮੋਦੀ ਨੂੰ ਜੋ ਸਾਰੇ ਭਾਰਤ ਵਿੱਚ ਘੇਰਨਾ, ਇਹਨੂੰ ਵੋਟਾਂ ਵਿੱਚ ਬਾਹਰ ਨਹੀਂ ਨਿਕਲ ਦੇਣਾ। ਸਾਡਾ ਸਾਰੇ ਸੰਯੁਕਤ ਮੋਰਚੇ ਦਾ ਫੈਸਲਾ ਹੈ। ਸੋਲਾਂ ਫਰਵਰੀ ਤੋਂ ਬਾਅਦ ਅਸੀਂ ਵੱਡਾ ਐਲਾਨ ਕਰਾਂਗੇ, ਮੋਦੀ ਨੂੰ ਘੇਰਨ ਵਾਸਤੇ ਫਿਰ ਦਿੱਲੀ ਦੇ ਬਰੂਹਾਂ ਵਾਲੇ ਜਾਵਾਂਗੇ। ਤਾਂ ਅੱਜ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਆਏ ਹਾਂ। ਮਜ਼ਦੂਰਾਂ ਦੇ ਇਹ ਖਿਲਾਫ ਜਥੇਬੰਦੀ ਹੋਈ ਹੈ। ਜੋ ਜੋ ਇਹ ਸਰਕਾਰ ਹੈ, ਮਜ਼ਦੂਰਾਂ ਨੂੰ ਵੀ ਮਾਰ ਰਹੀ ਹੈ ਤੇ ਕਿਸਾਨਾਂ ਨੂੰ ਵੀ ਲਤਾੜ ਰਹੀ ਹੈ, ਕਾਰਪੋਰੇਟ ਘਰਾਣਿਆਂ ਨੂੰ ਇਹ ਅੱਗੇ ਲਿਆ ਰਹੀ ਹੈ। ਇਸ ਕਰਕੇ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਛੱਬੀ ਜਨਵਰੀ ਨੂੰ ਅਸੀਂ ਟਰੈਕਟਰ ਪਰੇਡ ਕੱਢ ਰਹੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.